ਅੱਜ ਆਪਾਂ ਆਹ ਮੋਟਰ ਠੀਕ ਕਰਾ ਜਾ ਰਹੀ ਆ, ਤੁਸੀਂ ਦੇਖੋ। ਹੁਣ ਆਪਾਂ ਗੱਡੀ ਸਟਾਰਟ ਕਰ ਲਈ। ਆਪਾਂ ਪੀਪੀਐਸ ਸਕੂਲ ਪਾਰ ਕਰ ਲਿਆ, ਮੋੜ ਤੇ ਆ। ਗਾਇਸ, ਹੁਣ ਆਪਾਂ ਮੋਟਰ ਦਾ ਸਮਾਨ ਲੈ ਰਹੇ ਆ, ਪਲੇਟ। ਉਹ ਇਹ ਰੋਟੀ ਦੇ ਪੁਲਾਂ ਕੋਲ ਪੈਂਦੀ ਆ ਫੈਕਟਰੀ। ਔਰ ਇਹ ਕੋਈ ਵੀ ਸਮਾਨ ਲੈਣਾ ਕੰਬਾਈਨ ਦਾ ਸਾਰਾ ਮਿਲਦਾ, ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਮੈਂ ਦੁਬਾਰਾ ਵੀ ਬੋਰਡ ਦਿਖਾ ਦਿੰਦਾ, ਪ੍ਰੀਤ ਕੰਪਨੀ ਦੇ ਸਾਹਮਣੇ ਇਹ ਫੈਕਟਰੀ, ਉਹ ਕੰਮ ਕਰ ਰਹੇ ਨੇ। ਇਹਦੇ ਪ੍ਰੀਤ ਕੰਪਨੀ ਦੇ ਸਾਹਮਣੇ ਆ ਇਹ ਬੋਰਡ ਆ ਫੈਕਟਰੀ ਦਾ ਨਾਮ ਆ। ਆਪਣੇ ਸਮਾਨ ਵਿੱਚ ਧਰ ਲਿਆ ਮੋਟਰ ਤੇ ਹੋਰ ਵੀ ਸਮਾਨ ਸੈੱਟ ਆ ਵੀਰੇ ਸਮਾਨ।
ਚਲੋ ਜੀ ਚਲੋ।
ਠੀਕ ਆ, ਉਹ ਪ੍ਰੀਤ ਕੰਪਨੀ ਇਹ ਆਪਣੀ ਫੈਕਟਰੀ ਸਾਹਮਣੇ ਪੈ ਜਾਂਦੀ ਆ। ਗਾਇਸ, ਹੁਣ ਆਪਾਂ ਨੇ ਪੇਟ ਪੂਜਾ ਤਾਂ ਕਰ ਲਈ, ਹੁਣ ਆਪਾਂ ਜਾ ਰਹੇ ਹਾਂ ਘਰ ਨੂੰ। ਹੁਣ ਆਪਾਂ ਲਵਾ ਰਹੇ ਹਾਂ ਪਲੇਟ ਮੋਟਰ ਵਾਲੀ, ਉਹ ਮੋਟਰ ਪਈ, ਹੁਣ ਆਪਾਂ ਪਲੇਟ ਲਵਾ ਰਹੇ ਹਾਂ। ਗਾਇਸ, ਇਹ ਆਪਣੇ ਲੱਭੂ ਅੰਕਲ ਦੀ ਵਰਕਸ਼ਾਪ ਆ ਸਾਡੇ ਪਿੰਡ ਦੇ ਵਿੱਚ, ਵੈਲਡਿੰਗ ਹੋ ਰਹੀ ਆ। ਇੱਧਰ ਹੋਰ ਵੀ ਬਹੁਤ ਕੰਮ। ਹੁਣ ਆਪਾਂ ਨੇ ਇਹ ਸੈੱਟ ਕਰਾ ਲਈ, ਮੋਟਰ ਵਿੱਚ ਫਿਕਸ ਕਰਾ ਲਈ। ਤੁਹਾਨੂੰ ਮਿਲਦਾ ਮੈਂ ਅਗਲੇ ਵਲੌਗ ਦੇ ਵਿੱਚ, ਬਾਏ।